ਉਸੀ ਦੇਖ ਰੋ ਦੈਨਿਕ ਪਾਇਲੇਟ ਖੇਡ ਸਟੇਡੀਅਮ ਦੇ ਵਿੱਚੋਂ ਪਟਾਕਿਆਂ ਦੀਆਂ ਸਟਾਲਾਂ ਲਗਉਣ ਤੇ ਲੋਕਾਂ ਵੱਲੋਂ ਨਿੰਦ। ਬਠਿੰਡਾ ਸਟਾਨਿਕ ਖੇਡ ਸਟੇਡੀਅਮ ਦੇ ਵਿੱਚੋਂ ਪਟਾਕਿਆਂ ਦੀਆਂ ਸਟਾਲਾਂ ਲਗਉਣ ਦੀ ਯੋਜਨਾ ਤੇ ਸ਼ਹਿਰ ਦੇ ਲੋਕਾਂ ਦੇ ਬੋਲੋਂ ਨਿਰਾਸ਼ਗੀ ਜ਼ਾਹਰ ਕੀਤੀ ਗਈ। ਲੋਕਾਂ ਦਾ ਕਹਿਣਾ ਹੈ ਕਿ ਸਟੇਡੀਅਮ ਦਾ ਟਰੈਕ ਹਾਲੇ ਹੀ ਵਿੱਚ ਮੇਅਰ ਪਦਮਜੀਤ ਸਿੰਘ ਮਹਿਤਾ ਦੀ ਬਦੌਲਤ ਨਵਾਂ ਤਿਆਰ ਹੋਇਆ ਜਿਸ ਉੱਤੇ ਬੱਚੇ ਹਰ ਰੋਜ਼ ਬਾਕਸਿੰਗ ਰਨਿੰਗ ਅਤੇ ਹੋਰ ਕਈ ਖੇਡਾਂ ਦੀ ਪ੍ਰੈਕਟਿਸ ਕਰਦੇ ਲੋਕਾਂ ਨੇ ਕਿਹਾ ਕਿ ਜੇਕਰ ਇਥੇ ਟੈਂਟ ਅਤੇ ਸਟਾਲ ਲਗਾਏ ਗਏ ਤਾਂ ਟਰੈਕ ਤੇ ਕਈ ਫੁੱਟ ਡੂੰਘੇ ਹੋ ਖੱਡੇ ਪੈ ਜਾਣਗੇ ਜਿਸ ਨਾਲ ਟਰੈਕ ਪੂਰੀ ਤਰ੍ਹਾਂ ਖਰਾਬ ਹੋ ਜਾਵੇਗਾ ਅਤੇ ਬੱਚਿਆਂ ਦੀ ਪ੍ਰੈਕਟਿਸ ਉਪਰਭਾਵਿਤ ਹੋਵੇਗੀ। ਉਨ੍ਹਾਂ ਨੇ ਸਾਫ਼ ਚੇਤਾਵਨੀ ਦਿੱਤੀ ਹੈ ਵੀ ਜੇਕਰ ਸਟੇਡੀਅਮ ਖੇਤਰ ਦੇ ਵਿੱਚ ਪਟਾਕਿਆਂ ਦੀਆਂ ਸਟਾਲਾਂ ਲਗਾਈਆਂ ਗਈਆਂ ਤਾਂ ਲੋਕ ਤਰਨਾ ਪ੍ਰਦਰਸ਼ਨ ਕਰਨਗੇ ਅਤੇ ਰੋਡ ਵੀ ਜਾਮ ਕਰਨ ਦੀ ਕਾਰਵਾਈ ਵੀ ਕੀਤੀ ਜਾਵੇਗੀ ਲੋਕਾਂ ਨੇ ਡੀਸੀ ਬਠਿੰਡਾ ਤੇ ਮੇਅਰ ਪਦਮਜੀਤ ਸਿੰਘ ਮੈਤਾ ਨੂੰ ਬੇਨਤੀ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਦਖਲ ਦੇ ਕੇ ਸਟੇਡੀਅਮ ਨੂੰ ਖੇਡਣ ਲਈ ਹੀ ਸੁਰੱਖਿਅਤ ਰੱਖਿਆ ਜਾਵੇ ਤੈਨੇਕ ਪਾਇਲਟ ਤੋਂ ਕਰਨ 나ਗਪਾਲ ਦੀ ਖਾਸ ਰਿਪੋਰਟ ਮੇਰਾ ਨਾਮ ਦਪਿੰਦਰ ਸਿੰਘ ਹੈ ਜੀ ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਡੀ ਇੱਕ ਆਵਾਜ਼ ਤੇ ਇੱਥੇ ਆ ਕੇ ਸਾਡੀ ਗੱਲ ਸੁਣਨ ਦੀ ਪਹਿਲ ਕੀਤੀ ਯੂਐਸਐਮਏ ਸਮੇਂ ਦੀ ਬਹੁਤ ਜ਼ਿਆਦਾ ਲੋਡ ਸੀ ਮਾਮਲਾ ਕੀ ਹੈ ਜੀ ਮਾਮਲਾ ਇਹ ਹੈ ਜੀ ਕਿ ਸਾਨੂੰ ਬੜੇ ਟਾਈਮ ਤੋਂ ਅਸੀਂ ਹ ਸਰਕਾਰਾਂ ਨੂੰ ਬੜਾ ਰਿਕੁਐਸਟ ਕਰਦੇ ਰਹੇ ਹਾਂ ਬਟ ਇਸ ਵਾਰ ਜੋ ਪਿੱਛੇ ਹੋ ਗਿਆ ਛੱਡੋ ਇਸ ਵਾਰ ਅਸੀਂ ਮੇਅਰ ਸਾਹਿਬ ਨੂੰ ਰਿਕੁਐਸਟ ਕੀਤੀ ਪਰਮ ਜੀ ਨੂੰ ਔਰ ਉਹਨਾਂ ਨੇ ਡੀਸੀ ਸਾਹਿਬ ਨੇ ਪ੍ਰਸ਼ਾਸਨ ਨੇ ਔਰ ਮੇਅਰ ਸਾਹਿਬ ਨੇ ਰਲ ਕੇ ਸਾਡੀ ਸੁਣਵਾਈ ਕੀਤੀ ਔਰ ਬਹੁਤ ਹੀ ਸੋਹਣਾ ਸਾਨੂੰ ਇੱਕ ਇੱਥੇ ਕੈਰੀ ਟ੍ਰੈਕ ਬਣਾ ਕੇ ਦਿੱਤਾ ਜਿਸ ਦਾ ਹੁਣ ਫਾਇਦਾ ਫੁੱਟਬਾਲ ਬਾਕਸਿੰਗ ਐਥਲੀਟਸ ਨਾ ਜਾ ਕੇ ਹੋਰ ਗੇਮਾਂ ਵਾਲੇ ਬੱਚੇ ਛੋਟੇ ਛੋਟੇ ਬੱਚੇ ਜਿਮਨਾਸਟਿਕ ਸਾਰੇ ਇਸ ਚੀਜ਼ ਦਾ ਫਾਇਦਾ ਤੱਕ ਰਹੇ ਨੇ ਤੇ ਹੁਣ ਬਹੁਤ ਵਧੀਆ ਮਾਹੌਲ ਬਣਿਆ ਹੋਇਆ 30 ਸਾਲਾਂ ਬਾਅਦ ਸਾਨੂੰ ਇੱਕ ਗਰਾਊਂਡ ਮਿਲਿਆ ਜੋ ਬਠਿੰਡੇ ਦੇ ਵਿੱਚ ਗਰਾਊਂਡ ਅਜ ਤੱਕ ਨਹੀਂ ਹੈਗਾ ਜੋ ਸੀ ਉਹ ਪ੍ਰੋਪਰ ਨਹੀਂ ਸੀਗਾ ਤਿਆਰ ਨਹੀਂ ਸੀਗਾ ਖੱਡੇ ਸੀ ਬਹੁਤ ਜ਼ਿਆਦੇ ਤਾਂ ਹੁਣ ਬਹੁਤ ਵਧੀਆ ਟਰੈਕ ਹੈ ਤੇ ਸਾਨੂੰ ਪਤਾ ਲੱਗਿਆ ਕਿ ਇਸ ਬਾਰੇ ਪਿੰਡ ਪਟਾਕੇ ਵਾਲਿਆਂ ਨੂੰ ਇਹ ਦੇ ਦਿੱਤੀਆਂ ਜਾਂ ਸਟਾਲਾਂ ਤੇ ਜੇ ਪਟਾਕੇ ਵਾਲੇ ਇੱਥੇ ਆਉਂਦੇ ਹੈਗੇ ਸਟਾਲਾਂ ਲਾਂਦੇ ਹੈ ਤੇ ਬੜੇ ਲੰਬੇ ਲੰਬੇ ਤੇ ਖੱਡੇ ਕਰ ਦੇਣੇ ਆ ਉਹਨਾਂ ਨੇ ਤੇ ਉਹ ਖੱਡੇ ਭਰੇ ਨਹੀਂ ਜਾਣੇ ਪੂਰਤੀ ਨਹੀਂ ਹੋਣੀ ਸਾਡਾ ਗਰਾਊਂਡ ਖਰਾਬ ਹੋ ਜਾਊਗਾ ਸਾਡਾ ਫੁੱਟਬਾਲ ਦਾ ਗਰਾਊਂਡ ਖਰਾਬ ਹੋ ਜਾਊਗਾ ਸਾਡਾ ਟਰੈਕ ਖਰਾਬ ਹੋ ਜਾਊਗਾ ਗੰਦ ਪੈ ਜਾਣਾ ਤੇ ਬੱਚਿਆਂ ਨੂੰ ਇੰਜਰੀਆਂ ਆਉਣਗੀਆਂ ਤਾਂ ਦੁਬਾਰਾ ਇਹ ਗਰਾਊਂਡ ਤਿਆਰ ਨਹੀਂ ਹੋਣਾ ਤਾਂ ਸਾਡਾ ਸਾਡੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਮੰਗ ਆ ਮੇਰ ਸਾਹਿਬ ਨੂੰ ਪ੍ਰਸ਼ਾਸਨ ਨੂੰ ਕਿ ਜੋ ਤੁਸੀਂ ਸਾਨੂੰ ਜਿਵੇਂ ਪਹਿਲਾਂ ਵਾਲੇ ਡੀਸੀ ਸਾਹਿਬ ਨੇ ਬੜਾ ਮਿਹਨਤ ਨਾਲੇ ਕੰਮ ਕਰਵਾਇਆ ਸੀ ਹੁਣ ਨਵੇਂ ਡੀਸੀ ਸਾਹਿਬ ਆ ਗਏ ਉਹਨਾਂ ਕੋਲੇ ਵੀ ਅਸੀਂ ਮੰਗ ਰੱਖਦੇ ਆ ਬੇਨਤੀ ਕਰਦੇ ਆ ਕਿ ਇਹ ਜਿਹੜੇ ਪਟਾਕੇਆਂ ਵਾਲੇ ਅੱਡੇ ਆ ਇਹ ਅੱਡੇ ਕਿਤੇ ਹੋਰ ਜਗ੍ਹਾ ਦੇਖ ਕੇ ਕਿਤੇ ਜਿੱਥੇ ਲੱਗਦਾ ਕਿ ਉਹ ਜਗ੍ਹਾ ਦੀ ਲੋੜ ਨਹੀਂ ਹੈਗੀ ਉੱਥੇ ਲਗਾਇਆ ਜਾ ਨਾ ਕਿ ਇਹ ਚੱਲਦੇ ਹੋਏ ਇੱਕ ਗਰਾਊਂਡ ਦੇ ਵਿੱਚ ਜਿਸ ਦਾ ਭਵਿੱਖ ਬੱਚਿਆਂ ਨਾਲ ਜੁੜਿਆ ਹੋਇਆ ਹੈਗਾ ਇਸ ਕਰਕੇ ਮੈਂ ਡੀਸੀ ਸਾਹਿਬ ਨੂੰ ਮੇਅਰ ਸਾਹਿਬ ਨੂੰ ਮੰਗ ਰਿਹਾ ਦਾਗਾ ਸਾਰਿਆਂ ਵੱਲੋਂ ਤੇ ਤੁਸੀਂ ਇਹਨਾਂ ਦੇ ਵਿਚਾਰ ਵੀ ਬੱਚਿਆਂ ਦੇ ਲਿਓ ਹਨਾ ਫਿਰ ਵੀ ਇੱਥੇ ਅੱਡੇ ਲਾਇਏ ਫਿਰ ਅਗਲਾ ਫਿਰ ਜੀ ਅਗਲਾ ਕਦਮ ਨਾ ਚਾਹੁੰਦੇ ਅਸੀਂ ਜੋ ਨਹੀਂ ਚਾਹੁੰਦੇ ਹੈਗੇ ਕਿਉਂਕਿ ਅਸੀਂ ਸਰਕਾਰ ਨੂੰ ਬਲੇਮ ਨਹੀਂ ਦੇ ਰਹੇ ਕਿਉਂਕਿ ਸਰਕਾਰ ਨੇ ਸਾਨੂੰ ਟਰੈਕ ਬਣਾ ਕੇ ਦਿੱਤਾਗਾ ਮੇਰ ਸਾਹਿਬ ਨੇ ਟਰੈਕ ਬਣਾ ਕੇ ਦਿੱਤਾ ਅਸੀਂ ਸਿਰਫ ਪ੍ਰਸ਼ਾਸਨ ਕੋਲੇ ਮੰਗ ਰੱਖ ਰਹੇ ਆ ਕਿ ਸਾਡੀ ਸੁਣਵਾਈ ਹੋਵੇ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਸਾਡਾ ਟਰੈਕ ਖਤਮ ਹੁੰਦਾ ਸਾਡਾ ਗਰਾਊਂਡ ਖਤਮ ਹੁੰਦਾ ਨੈਚੁਰਲ ਅਸੀਂ ਬੈਠਾਂਗੇ ਭੁੱਖ ਹੜਤਾਲ ਧਰਨਾ ਕਰਾਂਗੇ ਜੀ ਹੋਰ ਸਾਡੇ ਕੋਲੇ ਕੋਈ ਹੱਲ ਹੀ ਨਹੀਂ ਹੈਗਾ ਆਪਦਾ ਗਰਾਊਂਡ ਬਚਾਉਣਾ ਆਪਦਾ ਘਰ ਆ ਸਾਡਾ ਜੀ ਇਹ ਸਾਡੇ ਬੱਚਿਆਂ ਦਾ ਭਵਿੱਖ ਹੈ ਜੇ ਇਹ ਖਤਮ ਹੋ ਗਿਆ ਫਿਰ ਅਸੀਂ ਕਿੱਥੇ ਜਾਵਾਂਗੇ ਸਾਡੇ ਬੱਚੇ ਕਿੱਥੇ ਜਾਣਗੇ ਜੀ ਜਸਵੀਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ ਕੀ ਕਹਿਣਾ ਚਾਹੂੰਗਾ ਅੱਜ ਜਿਹੜਾ ਸਟੇਡੀਅਮ 'ਚ ਇਕੱਠੇ ਹੋਏ ਕੀ ਕਰਨਾ ਸਟੇਡੀਅਮ ਜਿਹੜਾ ਅੱਜ ਇਕੱਠ ਹੋਇਆ ਜੀ ਮੇਨ ਤਾਂ ਜਿਹੜੇ ਪਟਾਕੇ ਲੱਗਦੇ ਆਈ ਵੇਰੇ ਇੱਥੇ ਇਸਟੋਲਾ ਲੱਗਦੀਆਂ ਹੈਗੀਆਂ ਜੀ ਉਹਦਾ ਲਗਾਤਾਰ ਇਹ 4 ਤੋਂ 5 ਦਿਨ ਬੁੱਕ ਹੋ ਜਾਣਗੇ ਜੀ ਜਿਹੜੇ ਬੱਚੇ ਤਿਆਰੀ ਕਰਦੇ ਆ ਡੇਲੀ ਗੇਮ ਖੇਡਦੇ ਆ ਜਿਮਨਾਸਟਿਕ ਕਰਦੇ ਆ ਫੁੱਟਬਾਲ ਖੇਡਦੇ ਆ ਵਾਲੀਬਾਲ ਖੇਡਦੇ ਆ ਜੀ ਉਹ ਤੈਨੂੰ ਤਾਂ 4 ਦਿਨ ਸਾਡੇ ਖਰਾਬ ਹੋ ਜਾਣਗੇ ਜੀ ਦੂਜੀ ਗੱਲ ਕੁਝ ਬੱਚੇ ਇੱਥੇ ਟ੍ਰਾਇਲ ਦੇ ਰਹੇ ਆ ਆਪਣੇ ਪੁਲਿਸ ਦੇ ਕਰ ਰਹੇ ਆ ਤਿਆਰੀ ਉਹਨਾਂ ਨੂੰ ਵੀ ਦਿੱਕਤ ਆ ਜਾਣੀ ਹੈ ਜੀ ਵੱਡੀ ਗੱਲ ਇਹ ਆ ਜੀ ਜਦੋਂ ਬਠਿੰ ਬਾਕੀ ਜਿਹੜੇ ਸੰਡੇ ਸੇ ਲੱਗਦੀ ਉੱਥੇ ਵੀ ਲਾਈ ਜਾ ਸਕਦੇ ਆ ਹੋਰ ਬੜੀ ਜਗ੍ਹਾ ਹੈਗੀ ਆ ਇੱਕ ਸਟੇਡੀਅਮ ਹੀ ਆ ਜਿਹੜਾ ਇਹਨਾਂ ਕੋਈ ਬੁੱਕ ਕਰ ਲੈਂਦੇ ਆ ਜੀ ਪਿਛਲੀ ਵਾਰ ਬਹੁਤ ਦਿੱਕਤ ਆਈ ਸੀਗੀ ਜੀ ਇਸ ਕਰਕੇ ਸਾਰਿਆਂ ਨੇ ਅਸੀਂ ਇਸ ਲਈ ਕੱਟ ਕੀਤਾ ਅੱਜ ਕਿ ਇਹਦਾ ਵਿਰੋਧ ਕਰਦੇ ਆ ਪਰੋਤਾ ਦੇਖੋ ਕੀ ਆ ਜੀ ਅਸੀਂ ਸਿਰਫ ਆਪਣੀ ਅਪੀਲ ਕਰ ਸਕਦੇ ਆ ਕਿ ਇਥੇ ਬੱਚਿਆਂ ਦਾ ਪਵੇਖਾ ਜਿਹੜਾ ਉਹਦੇ ਨਾਲ 4 ਤੋਂ 5 ਦਿਨ ਜਿਹੜੇ ਹੈਗੇ ਉਹਨਾਂ ਦੇ ਖਰਾਬ ਹੋ ਜਾਣਗੇ ਜੀ ਉਹਨਾਂ ਮੁੱਖ ਮੰਤਰੀ ਸਾਹਿਬ ਨੇ 3000 ਸਟੇਡੀਅਮ ਦਾ ਉਹਨੂੰ ਅਟਰ ਕੀਤਾਗਾ ਹਾਂਜੀ ਹਾਂਜੀ ਤੇ ਇੱਕ ਉਸਿਆ ਕਹਿੰਦੇ ਵੀ ਖੇਡ ਇਹਨਾਂ ਨੂੰ ਪ੍ਰਮੋਟ ਕਰੀਏ ਦੂਜੇ ਵਸਿਆ ਅੱਜ ਅੱਡੇ ਲ ਬਿਲਕੁਲ ਜੀ ਬਿਲਕੁਲ ਜੀ ਇੱਥੇ ਪਾਣੀ ਦਾ ਪ੍ਰਬੰਧ ਹੀ ਨਾ ਹੋਵੇ ਚਾਹ ਗਰਾਊਂਡ ਦਾ ਨਹੀਂ ਹੋਵੇ ਤੇ ਫਿਰ ਸਟੇਡੀਅਮ ਦਾ ਵੀ ਕੀ ਰਹਿ ਗਿਆ ਜੀ ਫਿਰ ਤਾਂ ਕਿਤੇ ਵੀ ਖੇਡ ਸਕਦਾ ਬੰਦਾ ਜੀ ਮੇਨ ਤਾਂ ਜਿਹੜੀ ਜਗ੍ਹਾ ਹੈਗੀ ਆ ਪਟਾਕੇ ਜਿਹੜੇ ਇੰਨੇ ਕਿੰਨੇ ਕਿ ਲਾਜ਼ਮੀ ਹੈਗੇ ਆ ਇੱਕ ਪਾਸੇ ਤਾਂ ਵਿਰੋਧ ਹੋ ਰਿਹਾ ਜੀ ਪ੍ਰਦੂਸ਼ਣ ਵੱਧ ਹੈ ਇਹ ਹੈ ਉਹ ਹੈ ਇਹ ਤਾਂ ਫਿਰ ਕਿਤੇ ਵੀ ਸਟਾਲ ਲਾ ਸਕਦੇ ਆ ਦੁਕਾਨਾਂ ਪ੍ਰਾਈਵੇਟ ਹੋ ਸਕਦੀਆਂ ਜੀ ਅੱਜ ਆਪਣੇ ਸੰਦੇ ਸੇਲ ਦੀ ਜਗ੍ਹਾ ਹੈਗੀ ਆ ਨਹਿਰ ਤੇ ਲਾ ਲੈਣ ਕਿਤੇ ਵੀ ਜਗ੍ਹਾ ਲਾ ਸਟੇਡੀਅਮ ਕੋਲ ਉਹ ਕੀ ਤਾਂ ਜੰਦਾ ਮੈਨੂੰ ਤੇ ਨਹੀਂ ਸਮਝ ਆ ਰਹੀ ਜੀ ਕਿੰਨੇ ਕ ਸਾਲ ਬਾਅਦ ਟ੍ਰੈਕ ਮੇਲਾ ਸੀਗਾ ਸੁਣੋ ਜੀ ਮਤ ਕਿੰਨੇ ਮਿੰਟ ਬਾਅਦ ਬਣਿਆ ਬਹੁਤ ਲੰਬੇ ਟਾਈਮ ਬਾਅਦ ਇਹਨਾ ਸੋਹਣਾ ਟਰੈਕ ਬਣਿਆ ਜੇ ਅੱਗੇ ਨੂੰ ਪਹਿਲਾਂ ਤਾਂ ਸੀ ਬਿਲਕੁਲ ਪੱਥਰ ਵਰਗਾ ਸੀਗਾ ਜੀ ਐਕਤੀ ਮੁਰੰਮਤ ਕੀਤੀ ਹੈ ਬਹੁਤ ਵਧੀਆ ਡੀਐਸਓ ਸਾਹਿਬ ਵੀ ਗੱਲ ਸੁਣਦੇ ਸਾਡੀ ਤਾਂ ਐਕਤੀ ਜਿਹੜਾ ਆ ਦਿੱਕਤਾਰੀ ਆ ਥੋੜਾ ਜਿਹਾ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਜੀ ਲੱਗਦਾ ਵੀ ਪਹਿਲਾਂ ਦੀ ਤਰ੍ਹਾਂ ਫੇਰ ਹੋ ਜੂਗਾ ਜੇ ਲੱਗ ਗਿਆ ਸਟਾਲਾ ਮਤਲਬ ਜੇ ਸਟਾਲਾ ਲੱਗ ਗਿਆ ਪਹਿਲਾਂ ਦੀ ਤਰ੍ਹਾਂ ਫੇਰ ਹਾਲਤ ਹੋ ਜਾਣਗੇ ਉਹ ਤਾਂ ਹੋਈ ਜਾਣੇ ਮੇਰਾ ਨਾਮ ਰਮਨਤ ਕੋ ਨਾਮ ਹੈ ਮੈਂ ਬੌਕਸਿੰਗ ਖੇਡਦੀ ਹਾਂ ਇਹ ਕਹਿਣਾ ਚਾਹੁੰਦੇ ਨੇ ਕਿ ਪਟਾਕੇ ਵਾਲੇ ਡੇਲ ਲਗਾਏ ਨਹੀਂ ਪਟਾਕੇ ਮਤਲਬ ਸਟੋਲਾ ਇੱਥੇ ਨਹੀਂ ਲਾਉਣੀਆਂ ਚਾਹੀਦੀ ਸਾਡਾ ਹਾਲ ਮਤਲਬ ਸਟੇਡੀਅਮ ਕਾਫੀ ਚੇਰ ਬਾਦ ਬਣਿਆ ਹੈ ਤੇ ਇਹ ਖਰਾਬ ਹੋ ਜਾਊਗਾ ਤੇ ਫਿਰ ਸਾਡੇ ਇੰਨੇ ਦਿਨ ਪ੍ਰੈਕਟਿਸ ਤੋਂ ਵੀ ਉਹ ਹੋ ਜੂਗੀ ਗੈਪ ਪੈ ਜਾਊਗਾ ਪ੍ਰੈਕਟਿਸ ਦੇ ਵਿੱਚ ਵੀ ਲੱਗਦਾ ਵੀ ਖੇਡਾ ਜ਼ਰੂਰੀ ਹੈ ਜਾਂ ਪਟਾਕੇ ਜ਼ਰੂਰੀ ਹੈ ਆਫਕੋਰਸ ਸਪੋਰਟਸ ਜ਼ਰੂਰੀ ਹੈ ਪਟਾਕੇ ਨਹੀਂ ਚਲਾਉਣੇ ਚਾਹੀਦੇ ਹੈ ਨਾ 에ਅਰ ਪ੍ਰੋਡਿਊਸ਼ਨ ਇਹਨਾ ਹੁੰਦਾ ਹੈ ਹਾਂਜੀ ਤੇ ਮਠਾਈਆਂ ਵਗੈਰਾ ਕਾਫੀ ਕੁਝ ਹੈ ਇੰਜੋਏ ਕਰ ਲੈਣੋ ਤੁਸੀਂ ਉਹ ਕਰੋ ਫਾਇਰ ਕਰੈਕਰਸ ਨਹੀਂ ਚਲਾਉਣੇ ਚਾਹੀਦੇ ਹੁੰਦਾ ਕੋਈ ਪਰੇ ਤਰਾਵ ਹੁੰਦਾ ਹਨ ਜਿਸ ਤਰ੍ਹਾਂ ਹਾਂਜੀ ਇੰਨਾ ਗੈਪ ਪੈਂਦਾ ਗੇਮਾਂ ਦੇ ਵਿੱਚ ਹਨਾ ਸਟੇਡੀਅਮ ਬੰਦ ਹੋ ਜਾਊਗਾ ਇੱਕ ਟਾਈਪ ਨਾਲ ਜੇ ਸਟੋਲਾ ਲੱਗ ਗਿਆ ਗੱਡੇ ਪੈ ਜਾਣਗੇ ਸਟੋਲਾ ਲਾਣ ਨਾਲ ਤਾਂ ਕਰਕੇ